ਹੈਲੋ ਗਾਇਸ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਚੱਲੇ ਆ ਦੁਕਾਨ ਤੇ, ਤੇ ਦੁਕਾਨ ਤੇ ਜਾ ਕੇ ਉਸ ਤੋਂ ਬਾਅਦ 'ਚ ਜਾਣਾ ਲੁਧਿਆਣੇ ਆਪਾਂ ਨੇ ਅੱਜ ਕੈਮਰੇ ਲਾਉਣ, ਤੇ ਤੁਹਾਨੂੰ ਮਿਲਦੇ ਆ ਅੱਗੇ। ਲਓ ਵੀ ਗਾਇਸ, ਆਪਾਂ ਦੁਕਾਨ ਤੇ ਨੂੰ ਚੱਲੇ ਆ, ਘਰੋਂ ਨਿਕਲ ਲਈ ਹਨਾ। ਅੱਗਿਓਂ ਦਮਨ ਨੂੰ ਚੱਕਣਾ ਆਪਾਂ ਨੇ ਉਹਦੇ ਪਿੰਡੋਂ, ਦਮਨ ਨੂੰ ਨਾਲ ਲੈ ਕੇ ਉਹਨੂੰ ਛੱਡਣਾ। ਅੱਜ ਉਹਨੇ ਜਾਣਾ ਨਹੀਂ, ਉਹਨੂੰ ਛੱਡਣਾ ਭੂਆ ਦੇ ਘਰੇ, ਉਹਦੇ ਰਸਤੇ 'ਚ ਖੜਾ ਹੋਊਗਾ। ਤਾਂ ਮਿਲਦੇ ਤੁਹਾਨੂੰ ਦੁਬਾਰਾ। ਤੇ ਦਮਨ ਨੂੰ ਕਾਲ ਕਰ ਲਈ ਹੈ ਨਾ, ਦਮਨ ਨੂੰ ਕਾਲ ਕਰਕੇ ਫੇਰ ਤੁਹਾਨੂੰ ਮਿਲਦੇ ਆ। ਲਓ ਜੀ, ਦਮਨ ਹਜੇ ਆਇਆ ਨਹੀਂ, ਆਪਾਂ ਦੇਖਦੇ ਹਾਂ ਆਉਣ ਤਾਂ ਹੋਊ ਹਨਾ। ਦਮਨ ਨੂੰ ਦੇਖੀਏ ਕਿੱਥੇ ਆ ਗਿਆ। ਲਓ ਗਾਇਸ, ਦਮਨ ਨੂੰ ਛੱਡਤਾ ਸੀ, ਆਪਾਂ ਦੁਕਾਨ ਤੇ ਪਹੁੰਚਣ ਵਾਲੇ ਆ। ਦੁਕਾਨ ਖੋਲਦੇ ਆ, ਖੋਲ ਕੇ ਹਨਾ ਦੇਖਦੇ ਆ, ਮਿਲਦੇ ਆ ਤੁਹਾਨੂੰ ਫੇਰ। ਰੋਟੀ ਪਾਣੀ ਖਾਵਾਂਗੇ, ਰੋਟੀ ਪਾਣੀ ਆਪਾਂ ਦੁਕਾਨ ਤੇ ਆ ਕੇ ਖਾਈਦਾ। ਦੇਖ ਭਾਈ, ਚਾਬੀ ਦਮਨ ਨੇ ਕਿੱਥੇ ਰੱਖਤੀ ਯਾਰ? ਬਾਬੇ ਉਹ ਦੁਕਾਨ ਖੋਲਦੀ ਹੈ।
ਲਓ ਜੀ, ਦੁਕਾਨ ਤੇ ਪਹੁੰਚ ਗਏ ਸੀ ਆਪਾਂ, ਹਨਾ? ਹਾਂ ਵੀ ਮਨੀ, ਕਿੱਧਰ ਚੱਲੇ ਆਪਾਂ ਹੁਣ?
ਆਪਾਂ ਚੱਲੇ ਆ ਖਾਸੀ ਕਲਾਂ ਕੰਮ ਕਰਨ।
ਖਾਸੀ ਭਾਮੀਆਂ ਹੈ, ਲੁਧਿਆਣੇ ਕੋਲੇ ਕੰਮ ਕਰਨ।
ਹਾਂਜੀ। ਸ਼ੰਗ ਸ਼ਰਮ ਲਾ ਕੇ ਪੈਸੇ ਵਰਦੇ ਆ।
ਹਾਂ ਹਾਂ,
ਉਹ ਦੇਖੋ ਪ੍ਰਭਜੋਤ, ਉਹਨਾਂ ਨੂੰ ਕੋਈ ਉਹ ਕਰਦਾ ਹੈ ਇੰਨੇ ਸਾਰੇ ਕਮੈਂਟ ਗਾਲਾਂ ਭੈਣਾਂ ਗਾਲਾਂ ਗੂਲਾਂ ਕੱਢਦੇ ਉਹਨਾਂ ਨੂੰ ਇੰਨਾ ਚੰਗਾ ਮਾੜਾ, ਉਹ ਸੁਣ ਬੋਲਦਾ ਹੀ ਨਹੀਂ ਅਗਲਾ ਕਹਿੰਦਾ ਪੈਸੇ ਬਣਦੇ ਆ।
ਉਹੀ ਤਾਂ ਗੱਲ ਆ। ਉਹ ਯਾਰ ਆ ਪਤਾ ਕੀ ਗੱਲ ਆ ਮਨੀ, ਲੋਕੀ ਬਹੁਤ ਕੁਝ ਕਹਿੰਦੇ ਹੁੰਦੇ ਆ,
ਹਾਂਜੀ।
ਤੇ ਇਹ ਤਾਂ ਆਪਦਾ ਦੇਖੇ ਜਿਵੇਂ ਆਪਾਂ ਨੂੰ ਸਹੀ ਲੱਗਦਾ, ਠੀਕ ਹੈ ਨਾ, ਆਪਦਾ ਔਕਣ ਕਰੋ, ਆਪ ਸਹੀ ਰਹੋ, ਮਾੜਾ ਕਿਸੇ ਦਾ ਕਰੋ ਨਾ, ਕਿਉਂ ਵੀ ਠੀਕ ਹੈ।
ਹਾਂਜੀ। ਆਪਾਂ ਉਵੇਂ ਕਰੀਏ। ਹਾਂਜੀ।
ਨਹੀਂ ਬੰਦੇ ਨੇ ਇੱਥੇ ਚੰਗਾ ਕਰਦਿਆਂ ਨੂੰ ਵੀ ਮਾੜਾ ਕਹੀ ਜਾਣਾ ਵਾ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆਦਤਾਂ ਹੁੰਦੀਆਂ ਲੋਕਾਂ ਦੀਆਂ।
ਸਹੀ ਗੱਲ।
ਇਹ ਐਂ ਹੁੰਦੀ ਆ ਗੱਲਬਾਤ। ਦੇਖੀ, ਇਹ ਜਦੋਂ ਗਾਣਾ ਲਾਉਣਾ ਨਾ, ਉਧਰੋਂ ਵੀਡੀਓ ਬੰਦ ਹੋ ਜਾਣੀ ਆ। ਹਾਂ ਵੀ ਮਨੀ, ਕਿੱਧਰ ਚੱਲੇ ਆਪਾਂ ਹੁਣ?
ਆਪਾਂ ਚੱਲੇ ਆ ਖਾਸੀ ਕਲਾਂ ਕੰਮ ਕਰਨ।
ਖਾਸੀ ਭਾਮੀਆਂ ਹੈ। ਲਓ ਵੀ ਗਾਇਸ, ਆਪਾਂ ਭਾਗਪੁਰ ਤਾਂ ਪਹੁੰਚ ਗਏ ਸੀਗੇ। ਭਾਗਪੁਰ ਤੋਂ ਬਾਅਦ ਚੋਂ ਜਾਣਾ ਲੱਖੋਵਾਲ, ਲੱਖੋਵਾਲ ਤੋਂ ਖਾਸੀਆਂ ਨੂੰ ਹੈ।
ਖਾਸੀਆਂ।
ਹਾਂ, ਪਹਿਲਾਂ ਲਓ ਬਾਬਿਓ, ਤਾਜਪੁਰ ਰੋਡ ਤੇ ਪਹੁੰਚ ਗਏ ਆਪਾਂ। ਧਨਾਨਸੂ ਤੋਂ ਜਿਹੜਾ ਜਾਂਦਾ, ਸਾਹਮਣੇ ਖਾਸੀਆਂ ਪਿੰਡ ਆ, ਆਪਾਂ ਜਾਣਾ ਖਾਸੀ।
ਖਾਸੀਆਂ ਪਿੰਡ ਵੜਦੇ ਹੀ ਪਹਿਲੀ ਕੋਠੀ 'ਚ ਆਪਾਂ ਗੱਲ।
ਖਾਸੀਆਂ ਪਿੰਡ ਵੜ ਗਏ, ਜਿੱਥੋਂ ਕੋਠੀਆਂ ਸਟਾਰਟ ਹੋਣੀਆਂ ਨੇ। ਪਹਿਲੀ ਕੋਠੀ ਆਪਣੀ ਆ ਜਿਹਦੇ ਆਪਾਂ ਨੇ ਕੈਮਰੇ ਲਾਉਣ ਜਾਣਾ। ਲੱਗੇ ਹੋਏ ਨੇ ਵੈਸੇ ਪਹਿਲਾਂ, ਉਹਨਾਂ ਦੇ ਰਿਪੇਅਰ ਕਰਨੇ ਆ ਆਪਾਂ ਨੇ। ਦੇਖਦੇ ਆ ਰਿਪੇਅਰ ਨਵੇਂ ਵੀ ਲਵਾਉਣੇ ਆ, ਉਹ ਕਹਿੰਦੇ ਜੇ ਓਕੇ ਹੁੰਦੇ ਹੋਏ ਠੀਕ ਆ, ਨਹੀਂ ਫਿਰ ਨਵੇਂ ਲਾ ਦਿਓ। ਉਹਨਾਂ ਦੇ ਬੰਦਾ ਲਾ ਕੇ ਗਿਆ ਹੋਇਆ ਪਹਿਲਾਂ, ਬੇਕਾਰ ਸਮਾਨ ਲਾ ਗਿਆ, ਕੁਆਲਿਟੀ ਹੈ ਨਹੀਂ ਕੈਮਰਿਆਂ ਦੀ। ਹੁਣ ਕਰਦੇ ਆ ਮੂਹਰੇ ਆ ਪਹਿਲੀ ਉਹ ਕੋਠੀ ਆ ਜਿਹੜੀ ਆ ਗਈ।
ਆਹੀ ਕੋਠੀ ਹੈ ਜੀ।
ਲੈ ਵੀ ਮਨੀ, ਗੇਟ ਖੋਲ ਦੇ। ਨਹੀਂ ਹੋਊ ਅੰਦਰ ਬੰਦੇ, ਬਾਹਰੋਂ ਆਏ ਹੋਏ ਨੇ। ਗੱਡੀ ਖੜੀ ਆ ਮੂਹਰੇ ਉਹਨਾਂ ਦੀ, ਹਨਾ? ਦੇਖ ਤਾਂ ਖੋਲਦਾ ਗੇਟ।
ਲਓ ਜੀ, ਆਪਾਂ ਕੋਠੀ 'ਚ ਪਹੁੰਚ ਗਏ ਸੀ। ਹੁਣ ਕੰਮ ਸ਼ੁਰੂ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ।
ਆਹ ਆਪਾਂ ਲਾਉਣੇ ਆ ਅੱਜ ਕੈਮਰੇ, ਕੈਮਰੇ ਲਾਉਣ ਰਿਪੇਅਰ ਕਰਨ ਲੱਗੇ ਹੋਏ ਆ ਆਹ ਕੋਠੀ 'ਚ ਤੇ।
ਲਓ ਵੀ ਬਾਬਿਓ, ਕੰਮ ਆਪਣਾ ਨਿਬੜ ਗਿਆ ਸੀ। ਕੈਮਰਿਆਂ ਦਾ ਨਿਬੇੜ ਕੇ ਤੁਰ ਪਏ ਸੀਗੇ ਦੁਕਾਨ ਤੇ ਨੂੰ ਫੇਰ ਦੁਬਾਰਾ।
ਗੱਡੀਆਂ
ਕੋਈ ਬਹੁਤ ਲਾਈਟਾਂ ਹੀ ਬਹੁਤ ਛੱਡੀ ਜਾਂਦਾ ਇਹ ਤਾਂ ਦਿਨ ਦੇ ਦੁਪਹਿਰੇ। ਹੇਠਾਂ ਕੀ, ਬੋਨਟ ਦੇ ਉੱਪਰ ਕੀ ਹੈ,
ਸ਼ੀਸ਼ਿਆਂ ਦੇ ਵਿੱਚ ਵੀ ਲਵਾਈ ਫਿਰਦੇ ਨੇ।
ਹਾਂ, ਉਹ ਬੋਨਟ ਦੇ ਉੱਪਰਲੇ ਪਾਸੇ ਲੱਗੀਆਂ ਹੋਈਆਂ ਨੇ।
ਅੱਛਾ ਜੀ।
ਹਾਂ, ਆਹ ਦੇਖੋ ਮੂਹਰੇ ਬਾਬਿਓ ਕੀ ਆ ਗਿਆ ਬੈਟਰੀ ਵਾਲੇ ਨੂੰ ਹੈ।
ਐ ਟਰੱਕ ਹੀ ਬਣਾਇਆ ਹੋਇਆ ਤੇ ਅਗਲੇ ਦੇ ਕੰਮ ਕਰਨਾ ਸ਼ੁਰੂ। ਆਹ ਰੋਡ ਵੀ ਬਣ ਗਿਆ ਨਾ ਜੀ।
ਇਹ ਰੋਡ ਤਾਂ ਕਦ ਦਾ ਚਾਲੂ ਹੋਇਆ ਹੋਇਆ ਮਨੀਸ਼ਾ।
ਇਹ ਸਪੈਸ਼ਲੀ ਫੈਕਟਰੀ ਵਾਸਤੇ ਬਣੇ।
ਹਾਂ, ਆਪਾਂ ਯਾਰ ਆਏ ਤਾਂ ਹੋਏ ਸੀਗੇ ਇੱਥੇ ਲੁਧਿਆਣੇ, ਗਲਤੀ ਕੀਤੀ, ਜਾ ਹੀ ਆਉਣਾ ਸੀਗਾ, ਕੋਲੇ ਤਾਂ ਆਏ ਹੋਏ ਸੀਗੇ। ਇੱਕ ਦੋ ਚੀਜ਼ਾਂ ਜਿਹੜੀਆਂ ਲੈ ਕੇ ਆਉਣ ਵਾਲੀਆਂ ਸੀਗੀਆਂ ਲੈ ਆਉਂਦੇ ਹਨਾ।
ਅੱਛਾ, ਹੁਣ ਚੱਲਦੇ ਆ।
ਹੁਣ ਤਾਂ ਆਪਾਂ ਇੱਧਰ ਨੂੰ ਮੱਧ ਚ ਆ ਗਏ, ਹੁਣ ਕੀ ਮਗਰ ਮੁੜ ਕੇ ਜਾਵਾਂਗੇ।